ਸਵੇਰੇ ਪਿੰਡ ਚਹਲਾ ਦੇ ਵਿੱਚ ਇੱਕ ਬੱਸ ਡਰਾਈਵਰ ਤੇ ਗੱਡੀ ਸਵਾਰ ਵਿਅਕਤੀਆਂ ਦੇ ਵਿਚਾਲੇ ਬੱਸ ਸਾਈਡ ਕਰ ਰਸਤਾ ਦੇਣ ਨੂੰ ਲੈ ਕੇ ਟਕਰਾੜਬਾਜ਼ੀ ਹੁੰਦੀ ਹੈ। ਜਿਸ ਤੋਂ ਬਾਅਦ ਗੱਡੀ ਸਵਾਰ ਵਿਅਕਤੀ ਦੇ ਵੱਲੋਂ ਬੱਸ ਡਰਾਈਵਰ ਦੇ ਉੱਪਰ ਕਿਰਪਾਨਾ ਦਾ ਨਾਂ ਹਮਲਾ ਕਰ ਦਿੱਤਾ ਗਿਆ ਤੇ ਬੱਸ ਦੇ ਸ਼ੀਸ਼ੇ ਤੱਕ ਪੰਨ ਦਿੱਤੇ ਗਏ ਨੇ ਤੇ ਗੱਡੀ ਦੇ ਵਿੱਚ ਫਰਾਰ ਹੋ ਗਏ ਨੇ। ਹਾਲਾਂਕਿ ਇਸ ਘਟਨਾ 'ਚ ਜਾਨੀ ਨੁਕਸਾਨ ਤੋਂ ਤਾਂ ਬਚਾਰਿਆ ਹੈ ਪਰ ਡਰਾਈਵਰ ਨੂੰ ਪਰ ਡਰਾਈਵਰ ਨੂੰ ਹਲਕਿਆਂ ਸੱਟਾਂ ਆਈਆਂ ਨੇ ਜਿਸ ਤੋਂ ਬਾਅਦ ਇਹ ਬੱਸ ਲੁਧਿਆਣਾ ਤੋਂ ਸਾਵਨ ਦੇ ਪਵਿੱਤਰ ਮਹੀਨੇ ਸ਼ਿਵ ਭਗਤਾਂ ਨੂੰ ਲੈ ਕੇ ਜਿੱਥੇ ਪ੍ਰਾਚੀਨ ਸ਼ਿਵ ਮੰਦਿਰ ਚਹਲਾ ਮੱਥਾ ਟਿਕਵਾਉਣ ਦੇ ਲਈ ਆਈ ਸੀ ਤਾਂ ਇਸ ਦੇ ਦਰਮਿਆਨ ਇਹ ਸਾਰਾ ਹੰਗਾਮਾ ਹੋ ਜਾਂਦਾ ਹੈ ਹਾਲਾਂਕਿ ਇਹ ਸੂਚਨਾ ਸਮਰਾਲਾ ਪੁਲਿਸ ਨੂੰ ਮਿਲਦੀ ਹੈ ਤੇ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ ਘਟਨਾ ਦੇ ਕੁਝ ਹੀ ਘੰਟਿਆਂ ਬਾਅਦ ਦੱਸਦੀ ਹੈ ਕਿ ਪੁਲਿਸ ਨੇ ਤਿੰਨ ਵਿਅਕਤੀਆਂ ਤੇ ਮੁਕੱਦਮਾ ਕਰਕੇ ਇਸ ਮਾਮਲੇ ਨੂੰ ਹੱਲ ਵੀ ਕਰ ਲਿਆ ਤੇ ਤਿੰਨ ਬੰਦੇ ਗ੍ਰਿਫਤਾਰ ਹੋਏ ਨੇ ਹਾਲਾਂਕਿ ਇਸ ਘਟਨਾ ਦੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਤੇ ਹਮਲਾ ਹੋਇਆ ਦੱਸਿਆ ਜਾ ਰਿਹਾ ਪਰ ਪੁਲਿਸ ਦੇ ਵੱਲੋਂ ਹਰਕਤ ਦੇ ਵਿੱਚ ਆਉਂਦੇ ਆ ਤੇ ਦੋਸ਼ੀ ਕਾਬੂ ਕੀਤੇ ਗਏ ਨੇ ਕਿੰਨਾ ਨਾਮ ਮੇਰਾ ਪਵਨ ਕੁਮਾਰ ਹੈ ਕੀ ਮਾਮਲਾ ਹੋਇਆ ਕੀ ਘਟਨਾ ਵਾਪਰੀ ਤੇ ਲੁਧਿਆਣੇ ਤੋਂ ਬੱਸ ਲੈ ਕੇ ਚੱਲੇ ਸੀਗੇ ਚੱਲਣਾ ਮੰਦਿਰ ਵਾਸਤੇ ਜੀ ਤੇ ਜਦੋਂ ਚੱਲਾਂ ਮੰਦਿਰ ਦੇ ਬਾਹਰ ਬਿਲਕੁਲ ਸਾਈਡ ਤੇ ਜਿਹੜਾ ਸਰਵਿਸ ਰੋਡ ਆ ਉਹ ਤੇ ਉਤਾਰ ਕੇ ਰੋਕ ਕੇ ਗੱਡੀ ਸਵਾਰੀਆਂ ਉਤਾਰਦਾ ਪਿਆ ਸੀ ਮੈਂ ਦੋ ਤਿੰਨ ਕੁ ਸਵਾਰੀਆਂ ਰਹਿ ਗਈਆਂ ਸੀ ਉਹ ਪਿੱਛੋਂ ਆਏ ਕਾਰ ਲੈ ਕੇ ਵੀ ਆ ਕੇ ਭੱਜ ਕੇ ਮੈਨੂੰ ਕਹਿੰਦੇ ਓਏ ਭੈਣ ਚੋਦਾ ਗੱਡੀ ਪਿੱਛੇ ਕਰ ਪਰੇ ਕਰ ਗੱਡੀ ਮੈਂ ਕਿਹਾ ਵੀਰੇ ਇੱਕ ਮਿੰਟ ਬਸ ਉਤਰ ਗਿਆ ਦੋਸਵਾਰੀਆਂ ਰਹਿ ਗਈਆਂ ਮੈਂ ਜਾਨੂੰ ਕਿਰਪਾਨਾਂ ਕੱਢ ਕੇ ਲਿਆ ਕੇ ਤੜ ਤੜ ਮਾਰਨੀ ਆਂ ਸ਼ੀਸ਼ੇ ਭੰਨ ਤੇ ਇੱਧਰ ਮੇਰੇ ਵਾਲੇ ਪਾਸੇ ਮੇਰੇ ਆ ਕੇ ਮਾਰੀ ਤੇ ਮੈਂ ਪਿੱਛੇ ਹਟ ਗਿਆ ਤੇ ਮੇਰੇ ਆ ਕੱਚ ਕੁੱਚ ਬਾਵਾ ਵੱਜਿਆ ਆ ਲਗਾਤ ਲੱਗੀ ਇੱਥੇ ਮੋਢੇ ਬੈਸਬਾਲ ਮਾਰਿਆ ਮੇਰੇ ਕਿਵੇਂ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਤੁਸੀਂ ਕਹਿੰਦੇ ਬਸ ਤੋਂ ਸਵਾਰਿਆਂ ਉਤਾਰਿਆ ਜਿਵੇਂ ਰਸਤਾ ਬਲੌਕ ਸੀ ਤਾਂ ਕਰਕੇ ਹੋਈ ਹੈ ਤੁਹਾਨੂੰ ਕੀ ਲੱਗਦਾ ਰਸਤਾ ਮਤਲਬ ਸਰਵਸ ਰੋਡ ਸੀਗਾ ਮੇਨ ਤਾਂ ਖੁੱਲ੍ਹੀ ਸੀਗਾ ਰੋਡ ਸਰਬੋਤੇ ਪਹਿਲਾਂ ਵੀ ਗੱਡੀਆਂ ਆਟੋ ਟੈਂਪੂ ਕਾਰਾਂ ਖੜੀਆਂ ਸੀ ਬੱਸਾਂ ਖੜੀਆਂ ਸੀਗੀਆਂ ਜਿਉਂ ਜਿਹੜੀ ਸਵਾਰੀ ਉਧਰੋਂ ਆ ਰਹੀ ਆ ਉਹ ਸਿਆਣਪ ਦੇ ਸਿਆਣੇ ਬਜ਼ੁਰਗ ਵੀ ਹੁੰਦੇ ਨੇ ਤੂੰ ਕੋਲੇ ਲਾਉਣਾ ਵੇ ਜੀ ਜੇ ਅੱਗੇ ਬੱਸ ਲਾਇਆ ਨੇ ਫਿਰ ਤੁਰ ਕੇ ਆਉਣਾ ਔਖਾ ਹੁੰਦਾ ਉਹਨਾਂ ਨੂੰ ਜਦੋਂ ਹਮਲਾ ਕੀਤਾ ਹਾਂਜੀ ਸਵਾਰੀਆਂ ਵੀ ਪਾਗਲ ਮੱਚ ਗਈ ਹੋਣੀ ਹਾਂਜੀ ਹਾਂਜੀ ਉਹ ਡਰ ਦੇ ਮਾਰੇ ਉਹ ਦੋ ਤਿੰਨ ਸੀਗੇ ਉਹ ਆਉਣ ਨੂੰ ਫਿਰਦੇ ਸੀ ਉਹ ਕਹਿੰਦੇ ਕਿਰਪਾਨਾਂ ਦੇਖ ਕੇ ਅਸੀਂ ਇੱਕ ਵਾਰ ਆ ਕੇ ਪਿੱਛੇ ਹਟ ਗਏ ਹਮਲਾਵਰਾਂ ਵੱਲੋਂ ਕੁਝ ਕਿਹਾ ਵੀ ਗਿਆ ਤੁਹਾਨੂੰ ਹਾਂਜੀ ਹਮਲਾਵਰਾਂ ਵੱਲੋਂ ਕੁਝ ਕਿਹਾ ਗਿਆ ਤੁਹਾਨੂੰ ਆ ਬੋਲਦੇ ਸੀਗੇ ਕੀ ਬੋਲਦੇ ਸੀ ਹਾਂਜੀ ਕਹਿੰਦੇ ਵੀ ਇਹਨੂੰ ਦਵਦਰ ਸਾਈਡ ਤੇ ਕਰਨਾ ਨਹੀਂ ਫਿਰ ਕੰਮ ਖਰਾਬ ਕਰਾਂਗੇ ਅਸੀਂ ਬਸ ਇੰਨੀ ਗੱਲ ਕਹਿ ਕੇ ਉਹ ਕਾਰ ਉਹਨਾਂ ਨੇ ਨੰਬਰ ਪਲੇਟਾਂ ਜਿਹੜੀਆਂ ਉਹ ਦਰਦ ਤੋੜੀਆਂ ਕਿੰਨੀਆਂ ਬਸਾਂ ਆਈਆਂ ਟੋੜੀਆਂ ਉਹਦੇ 10 11 ਬਸਾਂ ਆਈਆਂ ਲਾਈ ਗੁਰੂ ਦੀ ਈ ਨਾਮ ਤੁਹਾਡਾ ਜੀ ਮੇਰਾ ਨਾਮ ਜਤਿੰਦਰ ਗੋਰਿਆਣਾ ਹੈ ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ ਇਸ ਕਰਕੇ ਇਹਨਾਂ ਨੇ ਹਮਲਾ ਕਰਤਾ ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਅਜਿਹੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੋਖੇ ਤਰੀਕੇ ਨਾਲ ਮੰਦਿਰ ਜਾ ਸਕੇ ਇਹ ਹਮਲਾ ਹੋਇਆ ਕਿੱਥੇ ਇਹ ਹਮਲਾ ਸਮਰਾਲਾ ਜਿਹੜਾ ਚਹਲਾ ਮੰਦਿਰ ਹੈ ਜੀ ਉਹਦੇ ਬਿਲਕੁਲ ਬਾਹਰ ਹੋਇਆ ਤੇ ਜਿਨ੍ਹਾਂ ਨੇ ਹਮਲਾ ਕੀਤਾ ਕਿੰਨੇ ਸਵਾਰ ਸੀ ਉਹ ਵਰਨਾਕਾਰ ਦੇ ਵਿੱਚ ਸਵਾਰ ਸੀਗੇ ਜੀ ਉਹ ਚਾਰ ਤੋਂ ਪੰਜ ਜਣੇ ਸੀਗੇ ਜੀ ਚਾਰ ਜਣੇ ਸੀਗੇ ਚਾਰ ਜਣੇ ਸੀਗੇ ਜੀ ਉਹ ਉਤਰੇ ਨਹੀਂ ਉਹ ਨਹੀਂ ਉਤਰੇ ਕਿੱਧਰ ਨੂੰ ਗਏ ਨੇ ਟੋਲ ਵਾਲੇ ਟੋਲ ਵਾਲੇ ਪਾਸੇ ਨੂੰ ਗਏ ਜੀ ਨਾ ਕੋ ਹਥੇਤ ਆ ਹਥਿਆਰ ਕੋਈ ਆਰ ਤੇਜ਼ਰ ਹਥਿਆਰ ਸੀਗੇ ਜੀ ਕੁਰਬਾਨਾ ਸੀਗੀਆਂ ਕੁਰਬਾਨਾਂ ਨਾਲ ਹੀ ਹਮਲਾ ਹੋਇਆ ਸਾਡੇ ਡਰਾਈਵਰ ਸਾਹਿਬ ਤੇ ਸੱਟ ਵੀ ਲੱਗੀ ਹੈ ਉਹ ਸਾਹਮਣੇ ਦਿਖ ਰਿਹਾ ਦੇਖੋ ਕਾਲਰ ਕੋਲਰ ਨੇ ਫਟੇ ਵਾਰੀਆਂ ਸੀਗੀਆਂ ਬਸ ਹਾਂਜੀ ਹਾਂਜੀ ਸੰਗਤ ਵਿੱਚ ਸੀਗੀ ਜੀ ਸੰਗਤ ਬਹੁਤ ਜ਼ਿਆਦਾ ਘਬराई ਹੋਈ ਸੀ ਕਿਸ ਤਰ੍ਹਾਂ ਜਾ ਕੇ ਅਸੀਂ ਸੰਭਲ ਨੂੰ ਸੰਗਤ ਨੂੰ ਸਮਝਾਇਆ ਦੂਜੀ ਪਾਸੇ ਵਿੱਚ ਪਾਇਆ ਉਹਨਾਂ ਨੇ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਂ ਅਜ ਧਮਕੀਆਂ ਦਿੱਤੀਆਂ ਨੇ ਇਹ ਤੁਹਾਨੂੰ ਕਿਉਂ ਲੱਗਦਾ ਕਿਉਂ ਦਿੰਦੇ ਆ ਇਹ ਜੇ ਬੱਸਾਂ ਮੈਂ ਕਹਿ ਰਿਹਾ ਜੀ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਸਾਉਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ ਜਿੱਦਾਂ ਪਹਿਲਾਂ ਹੁੰਦਾ ਸੀ ਜਦੋਂ ઋષਿ-ਮ ਅਸੀਂ ਇਹੀ ਡਿਮਾਂਡ ਕਰਦੇ ਆਂ ਵੀ ਇੱਥੇ ਜਿਹੜਾ ਸਨਾਤਨੀਆਂ ਉਹ ਖਤਰੇ ਦੇ ਵਿੱਚ ਐ ਔਰ ਪ੍ਰਸ਼ਾਸਨ ਨੂੰ ਅਸੀਂ ਗੋਹਾਰ ਲਗਾਣੇ ਆਂ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕੇ ਜਾਵੇ ਕੰਪਲੇਂਟ ਲਖੀ ਐ ਵੀ ਇੱਕ ਕੰਪਲੇਂਟ ਜਿਹੜੀ ਆ ਉਹ ਦੇ ਦਿੱਤੀ ਐ ਜੀ ਦਰਖਾਸਤ ਮੈਂ ਆਪਣੇ ਨੂੰ ਦੇ ਦਿੱਤੀ ਮੰਦਿਰ ਦੇ ਕੋਲ ਅਜੇ ਇੱਕ ਬੱਸ ਪੰਨੀ ਗਈ ਐ ਇਹਦਾ ਕੀ ਫੇਰ ਆ ਜੀ ਮਿਸਟਰ ਜਤਿੰਦਰ ਗੂਰਸੀ ਅਸੀਂ ਬਸ ਦਾ ਜਿਹੜਾ ਡਰਾਈਵਰ ਬੱਸ ਅਸੀਂ ਪੀਵੀਟੀ 2187 ਨੂੰ ਦੇਣ ਤੋਂ ਆਈ ਸੀ ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਤਾਰਦੇ ਹੋਣੇ ਆ ਇੱਕ ਜਿਹੜੀ ਵਰਨਾਕਾਰ ਦੇ ਵਿੱਚ 5 5 ਮਿਲੀਅਨ ਦੇ ਨਾਮ ਨੂੰ ਵਿਅਕਤੀ ਜੀ ਨੂੰ ਉਹਨਾਂ ਨੇ ਇਹਨਾਂ ਨੇ ਜਿਹੜਾ ਅਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾੜੀ ਨੂੰ ਚੋਦ ਕੇ ਸਾਡੀ ਵਸਤੇ ਕੁਰਪਾਨਾ ਮਾਰੀਆ ਜਿਹਦੇ ਸੰਬੰਧੀ ਅਸੀਂ ਜਿਹੜੀ ਹੈ ਐਫ ਆਰ ਅੰਡਰ ਸੈਕਸ਼ਨ 285 126 324 4 ਤੇ 355 ਤਿੰਨ ਵੀ ਐਨ ਐਸ ਦੇ ਤਦ ਪਰਚਾ ਦਰਜ ਕਰਿਆ ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਵੀ ਦੱਸਣਾ ਚਾਹਣਾ ਵੀ ਇਹਦੇ ਵਿੱਚ ਜਿਹੜੇ ਉਈ ਇੱਥੇ ਇਹੀ ਜੀ ਗੱਲ ਨਹੀਂ ਸੀ ਵੀ ਧਾਰਮਿਕ ਕਾਲੀ ਨੂੰ ਬੰਨ ਜਿਹੜੇ ਬੰਦੇ ਤਿੰਨ ਰਾਉਂਡ ਆਪ ਕੀਤੇ ਆ ਉਹ ਵੀ ਇਹਨਾਂ ਕੇ ਵਾਸ਼ਪੁਰਾ ਤੇ ਸਮਰਾਲੇ ਦੇ ਤੇ ਇਹਨੂੰ ਜੈਂਟਲਮੈਨ ਐਕਚੁਅਲੀ ਉਹਨਾਂ ਦੀ ਜਿਹੜੀ ਪਿਛੋਕੜ ਵੀ ਸਾਨੂੰ ਸੈਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਇੰਡੀਆ ਸਖਤ ਤਰਾਵਾਂ ਦੇ ਦਾ ਜੀ ਪਰਚਾ ਦਰਜ ਕੀਤਾ ਹੈ ਇਸ ਤੋਂ ਵੈਰੀਅਟੀ ਕਰਨ ਨੂੰ ਕੋਈ ਹੋਰ ਵੀ ਜਿਹੜੀ ਹੈ ਉਹਨਾਂ ਨੇ ਕ੍ਰਾਈਮ ਕੀਤਾ ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ ਪਰ ਪਤਮਾ ਦਾ ਜੀ ਬੰਦਵਾ ਸਰ ਜੀ ਕੱਡੀ ਦਾ ਡਰੈਸ ਬਾਰੇ ਪਤਾ ਲੱਗਿਆ ਜਾਂ ਬੰਦੇ ਬੁੰਦੇ ਜਿਹੜੇ ਤਿੰਨ ਇਹਦੇ ਗੱਡੀ ਵੀ ਅਸੀਂ ਰੋਨ ਅਪ ਕਰ ਲਈ। ਕਿੰਸ ਤੱਕ ਹੋ ਗਏ ਨੇ ਜੀ ਪਤਨ ਬੰਦੇ ਹੀ ਕਰਤਾਂ।